ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਸਾ ਦੀ ਵਾਰ, ਜਿਸ ਦਾ ਕੀਰਤਨ ਰੋਜ਼ ਗੁਰੂ ਘਰਾਂ ਵਿੱਚ ਹੁੰਦਾ ਹੈ, ਇੱਕ ਨੇਮ ਹੈ ਜੋ ਆਮ ਸੰਗਤਾਂ ਕੀਰਤਨ ਸੁਣਦੀਆਂ ਨੇ, ਤੋ ਇਸ ਆਸਾ ਦੀ ਵਾਰ ਦੀ ਅਰਥ ਵਿਚਾਰ ਕਰਨੀ ਵੀ ਜ਼ਰੂਰੀ ਹੈ। ਆਸਾ ਦੀ ਵਾਰ ਦੀ ਅਰਥ ਵਿਚਾਰ ਆਰੰਭ ਕਰਦੇ ਹਾਂ। ਆਸਾ ਰਾਗ ਅੰਦਰ ਇਹ ਵਾਰ ਗਾਈ ਗਈ ਹੈ, ਇਸ ਲਈ ਇਸ ਨੂੰ ਆਸਾ ਦੀ ਵਾਰ ਵੀ ਕਹਿੰਦੇ ਹਨ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਗੁਰ ਪ੍ਰਸਾਦ ਮੂਲ ਮੰਤਰ ਦੇ ਅਰਥ ਅਸੀਂ ਕਈ ਦਫਾ ਅੱਗੇ ਵਿਚਾਰ ਚੁੱਕੇ ਹਾਂ, ਫਿਰ ਵੀ ਮੁਖਤਸਰ ਜਿਹੇ ਵਿਚਾਰ ਕਰਦੇ ਹਾਂ ਕਿ ਪਰਮਾਤਮਾ ਇੱਕ ਓੰਕਾਰ, ਪਰਮਾਤਮਾ ਇੱਕ ਹੈ, ਇੱਕ ਰਸ ਵਿਆਪਕ ਹੈ। ਸਤਨਾਮ, ਉਸ ਦਾ ਨਾਮ ਹੋਂਦ ਵਾਲਾ ਹੈ, ਸਦਾ ਕਾਇਮ ਦਾਇਮ ਹੈ। ਕਰਤਾ ਪੁਰਖ, ਸਾਰੇ ਸ੍ਰਿਸ਼ਟੀ ਦਾ ਬਣਾਉਣ ਵਾਲਾ ਔਰ ਫਿਰ ਸ੍ਰਿਸ਼ਟੀ ਵਿੱਚ ਸਮਾਇਆ ਹੋਇਆ ਹੈ। ਉਹ ਨਿਰਭਉ ਨਿਰਵੈਰ ਹੈ, ਕਿਸੇ ਤੋਂ ਡਰਦਾ ਨਹੀਂ, ਉਸ ਦਾ ਕਿਸੇ ਨਾਲ ਕੋਈ ਵੈਰ ਨਹੀਂ। ਅਕਾਲ ਮੂਰਤ, ਉਹਦੀ ਜੋ ਮੂਰਤ, ਜੋ ਉਹਦਾ ਸਰੂਪ ਹੈ, ਉਹ ਅਕਾਲ ਹੈ, ਉਹਦੇ ਉੱਤੇ ਸਮੇਂ ਦਾ ਕੋਈ ਅਸਰ ਨਹੀਂ। ਉਹ ਕਦੇ ਜੰਮਦਾ ਮਰਦਾ ਨਹੀਂ, ਸਦਾ ਵਾਸਤੇ ਕਾਇਮ ਹਸਤੀ। ਅਜੂਨੀ, ਜੂਨਾਂ 'ਚ ਨਹੀਂ ਆਉਂਦਾ। ਸੈਭੰ, ਆਪਣੇ ਆਪ ਤੋਂ ਹੋਇਆ ਹੈ, ਉਸ ਨੂੰ ਕਿਸੇ ਨੇ ਪੈਦਾ ਨਹੀਂ ਕੀਤਾ। ਗੁਰ ਪ੍ਰਸਾਦ, ਐਸਾ ਪਰਮਾਤਮਾ ਗੁਰੂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਜੇ ਗੁਰੂ ਦੇ ਲੜ ਲੱਗਿਆ ਜਾਏ, ਗੁਰੂ ਦੀ ਬਾਣੀ ਅਨੁਸਾਰ ਜੀਵਨ ਕਮਾਇਆ ਜਾਏ, ਐਸੇ ਪਰਮਾਤਮਾ ਦਾ ਅਨੁਭਵ ਹੋ ਜਾਂਦਾ ਹੈ। ਆਸਾ ਮਹਿਲਾ ਪਹਿਲਾ, ਆਸਾ ਰਾਗ ਅੰਦਰ ਇਹ ਵਾਰ ਉਚਾਰਨ ਹੋਈ ਹੋਈ ਹੈ। ਤੇ ਮਹਿਲਾ ਪਹਿਲਾ, ਪਹਿਲੇ ਮਹਿਲੇ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਉਚਾਰੀ ਹੋਈ ਇਹ ਵਾਰ ਹੈ। ਵਾਰ ਸ਼ਲੋਕਾਂ ਨਾਲ, ਸ਼ਲੋਕ ਵੀ ਮਹਿਲੇ ਪਹਿਲੇ ਕੇ ਲਿਖੇ। ਵਾਰ ਸ਼ਲੋਕਾਂ ਨਾਲ, ਕਿਉਂਕਿ ਸ਼ੁਰੂ ਦੇ ਵਿੱਚ ਜਦੋਂ ਵਾਰਾਂ ਲਿਖੀਆਂ ਗਈਆਂ, ਚਾਹੇ ਉਹ ਭਗਤਾਂ ਵਿੱਚੋਂ ਕਿਸੇ ਦੀ, ਚਾਹੇ ਗੁਰੂ ਸਾਹਿਬ ਦੀਆਂ ਵਾਰਾਂ ਨੇ, ਇਹ ਵਾਰਾਂ ਮੂਲ ਰੂਪ ਵਿੱਚ ਪੌੜੀਆਂ ਹੀ ਸਨ। ਗੁਰੂ ਅਰਜਨ ਦੇਵ ਮਹਾਰਾਜ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਕਰਵਾਈ, ਤਾਂ ਉਹਨਾਂ ਨੇ ਵਾਰਾਂ ਦੇ ਨਾਲ ਮਿਲਦੇ ਭਾਵਾਂ ਵਾਲੇ ਸ਼ਲੋਕ ਵੀ ਨਾਲ ਜੋੜ ਕੇ ਵਾਰਾਂ ਨਾਲ ਸ਼ਲੋਕ ਦਰਜ ਕੀਤੇ। ਜਿਹੜੇ ਸ਼ਲੋਕ ਬਚ ਗਏ ਵਾਰਾਂ ਨਾਲ ਦਰਜ ਕਰਨ ਤੋਂ ਬਾਅਦ, ਉਹ ਸ਼ਲੋਕ ਵਾਰਾਂ ਤੋਂ ਵਧੀਆ ਸਿਰਲੇਖ ਥੱਲੇ ਗੁਰੂ ਗ੍ਰੰਥ ਸਾਹਿਬ ਜੀ ਦੇ ਆਖਿਰ ਤੇ ਜਾ ਕੇ ਉਹ ਸ਼ਲੋਕ ਵੀ ਦਰਜ ਹਨ। ਤੋ ਸ਼ਲੋਕ ਵਾਰਾਂ ਤੋਂ ਵਧੀਆ ਤੋਂ ਸਪਸ਼ਟ ਹੋ ਜਾਂਦਾ ਇਸ ਸਿਰਲੇਖ ਤੋਂ ਹੀ ਕਿ ਕੁਝ ਸ਼ਲੋਕ ਵਾਰਾਂ ਨਾਲ ਲਗਾਏ ਗਏ, ਜਿਹੜੇ ਬਾਕੀ ਬਚੇ ਉਹ ਇਸ ਸਿਰਲੇਖ ਥੱਲੇ ਸ਼ਲੋਕ ਵਾਰਾਂ ਤੋਂ ਵਧੀਆ ਥਾਂ ਤੇ ਦਰਜ ਕੀਤੇ ਗਏ। ਤੇ ਸ਼ਲੋਕ ਵੀ ਮਹਿਲੇ ਪਹਿਲੇ ਕੇ ਵੀ ਗੁਰੂ ਅਰਜਨ ਦੇਵ ਜੀ ਨੇ ਹੀ ਸਿਰਲੇਖ ਲਿਖਿਆ ਸੀ ਕਿ ਮਹਿਲੇ ਪਹਿਲੇ ਦੇ ਸ਼ਲੋਕ ਹਨ। ਇੱਥੇ ਵੈਸੇ ਇੱਕ ਗੱਲ ਵੀ ਵਿਚਾਰਨ ਵਾਲੀ ਹੈ ਕਿ ਆਸਾ ਜੀ ਦੀ ਵਾਰ ਨਾਲ ਕੇਵਲ ਪਹਿਲੇ ਮਹਿਲੇ ਦੇ ਸ਼ਲੋਕ ਹੀ ਨਹੀਂ ਹਨ, ਦੂਜੇ ਗੁਰੂ ਅੰਗਦ ਦੇਵ ਜੀ ਦੇ ਸ਼ਲੋਕ ਵੀ ਦਰਜ ਹਨ। ਤੋ ਲਿਹਾਜ਼ਾ ਸਿਰਲੇਖ ਦੀ ਕੋਈ ਪੂਰੀ ਤਰ੍ਹਾਂ ਸਪਸ਼ਟਤਾ ਨਹੀਂ ਹੁੰਦੀ। ਕੋਈ ਵਿਦਵਾਨ ਇਸ ਬਾਰੇ ਕੋਈ ਜਵਾਬ ਦੇ ਸਕੇ ਤੇ ਦੇਵੇ ਕਿ ਸ਼ਲੋਕ ਵੀ ਮਹਿਲੇ ਪਹਿਲੇ ਕੇ ਲਿਖਿਆ ਹੈ, ਲੇਕਿਨ ਨਾਲ ਸ਼ਲੋਕ ਤੇ ਗੁਰੂ ਅੰਗਦ ਦੇਵ ਜੀ ਦੇ ਵੀ ਹੈ ਨਾ ਆਸਾ ਦੀ ਵਾਰ ਨਾਲ।
462 ਪੰਨੇ ਤੋਂ ਆਸਾ ਦੀ ਵਾਰ ਆਰੰਭ ਹੁੰਦੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ। ਅੱਜ ਕੱਲ੍ਹ ਜਿਹੜਾ ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ ਗੁਰੂ ਘਰਾਂ ਵਿੱਚ, ਉਹਦੇ ਵਿੱਚ 439 ਤੋਂ 42 ਪੰਨੇ ਤੱਕ ਜੋ ਛੱਕੇ ਹਨ, ਛੰਦ ਹਨ, ਉਹ ਵੀ ਨਾਲ ਵਿੱਚ ਵਿੱਚ ਪੜ੍ਹੇ ਜਾਂਦੇ ਹਨ। ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਅਗਰ ਗੁਰੂ ਨਾਨਕ ਸਾਹਿਬ ਦੀ ਉਚਾਰਨ ਕੀਤੀ ਹੋਈ ਪੌੜੀਆਂ ਜਿਹੜੀਆਂ ਸਨ, ਉਹਨਾਂ ਦੇ ਨਾਲ ਜਿਤਨਾ ਵਾਜਿਬ ਸੀ ਉਹ ਸ਼ਲੋਕ ਇੱਕ ਇੱਕ, ਦੋ ਦੋ, ਚਾਰ ਚਾਰ ਸ਼ਲੋਕ ਨਾਲ ਲਗਾ ਕੇ ਆਸਾ ਦੀ ਵਾਰ ਸੰਪੂਰਨ ਕਰਕੇ 462 ਪੰਨੇ ਤੋਂ ਦਰਜ ਕਰਵਾਈ ਹੋਈ ਹੈ। ਤੇ ਫਿਰ ਆਸਾ ਦੀ ਵਾਰ ਦਾ ਕੀਰਤਨ ਤੇ ਇਹੋ ਹੀ ਹੋਣਾ ਚਾਹੀਦਾ ਨਾ, ਜੋ ਮੂਲ ਰੂਪ ਵਿੱਚ ਪੌੜੀਆਂ ਅਤੇ ਨਾਲ ਸ਼ਲੋਕ ਗੁਰੂ ਅਰਜਨ ਦੇਵ ਜੀ ਨੇ ਦਰਜ ਕਰਵਾਏ ਸੀ, ਜੋ ਉਹਨਾਂ ਨੇ ਆਸਾ ਦੀ ਵਾਰ ਦਾ ਸਰੂਪ ਬੰਨ੍ਹਿਆ ਸੀ। ਫਿਰ ਨਾਲ ਇਹ ਉਹ ਛੱਕੇ ਛੰਦ ਗਾਉਣ ਦਾ ਰਿਵਾਜ ਕਦੋਂ ਚੱਲਿਆ, ਕਿਸ ਨੇ ਚਲਾਇਆ, ਇਹ ਸਰੂਪ ਕਿਉਂ ਵਿਗਾੜਿਆ ਗਿਆ, ਇਹਦੇ ਵਿੱਚ ਸ਼ਾਮਲ ਕਿਉਂ ਕੀਤੇ ਗਏ? ਇਹ ਮੇਰੀ ਸਮਝ ਤੋਂ ਬਾਹਰ ਦੀ ਗੱਲ ਹੈ ਕਿ ਗੁਰੂ ਸਾਹਿਬ ਦਾ ਕੋਈ ਬਣਾਇਆ ਸਰੂਪ ਕਿਉਂ ਵਿਗਾੜਿਆ ਗਿਆ। ਇਸੇ ਤਰ੍ਹਾਂ ਰਹਿਰਾਸ ਦੇ ਵੀ ਨੌ ਸ਼ਬਦ ਗੁਰੂ ਸਾਹਿਬ ਰਹਿਰਾਸ ਸੰਗ੍ਰਹਿ ਥੱਲੇ ਦਰਜ ਕਰ ਗਏ ਹੋਏ ਨੇ। ਫਿਰ ਉਹਦੇ ਨਾਲ ਅੱਗੇ ਚੌਪਈ ਆਦਿ ਹੋਰ ਚੀਜ਼ਾਂ ਜੋੜਨੀਆਂ, ਬਲਕਿ ਉਹ ਬਾਣੀ ਜਿਸ ਨੂੰ ਗੁਰੂ ਦਾ ਦਰਜਾ ਪ੍ਰਾਪਤ ਨਹੀਂ, ਚੌਪਈ ਆਦਿ, ਉਹ ਜੋੜ ਕੇ ਗੁਰੂ ਸਾਹਿਬ ਦਾ ਬਣਾਇਆ ਸਰੂਪ, ਜਿਹੜਾ ਕਿ ਗੁਰੂ ਗ੍ਰੰਥ ਸਾਹਿਬ ਦੀ ਆਰੰਭ ਵਿੱਚ ਨਿਤਨੇਮ ਦਰਜ ਹਨ, ਜਪੁਜੀ ਸਾਹਿਬ ਤੋਂ ਬਾਅਦ ਰਹਿਰਾਸ, ਜਿਵੇਂ ਉਹਨੂੰ ਵਿਗਾੜਿਆ ਗਿਆ, ਆਸਾ ਦੀ ਵਾਰ ਵਿੱਚ ਵੀ ਇਹ ਛੱਕੇ ਨਾਲ ਪੜ੍ਹ ਕੇ, ਛੰਦ ਨਾਲ ਪੜ੍ਹ ਕੇ, ਤੇ ਜਿਹੜਾ ਕਿ 40-45 ਮਿੰਟ 'ਚ ਕੀਰਤਨ ਹੋ ਸਕਦਾ ਹੈ, ਇਹਨੂੰ 1.5-1.5, 2-2, 3-3 ਘੰਟੇ ਦਾ ਕੀਰਤਨ ਬਣਾ ਲਿਆ ਜਾਂਦਾ ਹੈ। ਤੋ ਖੈਰ, ਇਸ ਬਾਰੇ ਜਵਾਬ ਉਹ ਦੇਣ ਜਿਹੜੇ ਇਹ ਨਾਲ ਪੜ੍ਹਦੇ ਹਨ ਛੱਕੇ, ਉਹ ਜਿਹਨਾਂ ਨਾਲ ਜੋੜੇ, ਕਿਉਂ ਜੋੜੇ? ਇਹ ਸਰੂਪ ਗੁਰੂ ਗ੍ਰੰਥ ਸਾਹਿਬ ਦਾ ਉਹਨਾਂ ਨੂੰ ਪ੍ਰਵਾਨ ਕਿਉਂ ਨਹੀਂ ਹੋਇਆ ਜਿਹੜਾ ਇੱਥੇ ਲਿਖਿਆ ਸੀ ਆਸਾ ਦੀ ਵਾਰ ਦਾ, ਇਹਦੇ ਵਿੱਚ ਵਾਧਾ ਕਿਉਂ ਕੀਤਾ ਗਿਆ? ਤੋ ਇਹ ਮਹਿਲੇ ਪਹਿਲੇ ਦੀ ਬਾਣੀ ਉਚਾਰਨ ਕੀਤੀ ਹੋਈ ਹੈ, ਸ਼ਲੋਕ ਨਾਲ ਮਹਿਲੇ ਪਹਿਲੇ ਦੇ ਦਰਜ ਹਨ ਬਹੁਤੇ, ਔਰ ਗੁਰੂ ਅੰਗਦ ਦੇਵ ਜੀ ਦੇ ਕੋਈ ਸ਼ਲੋਕ ਹਨ। ਤੋ ਪਹਿਲਾ ਸ਼ਲੋਕ ਹੈ, ਬਲਿਹਾਰੀ ਗੁਰ ਆਪਣੇ ਦੇਹੁੜੀ ਸਦ ਵਾਰ। ਮੈਂ ਆਪਣੇ ਗੁਰੂ ਤੋਂ ਸੈਂਕੜੇ ਵਾਰ ਵਾਰਨੇ ਜਾਵਾਂ। ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੇ ਵਾਰ। ਜਿਸ ਨੇ ਇਨਸਾਨਾਂ ਨੂੰ, ਨਾਰਮਲ ਇਨਸਾਨਾਂ ਨੂੰ ਦੇਵਤੇ ਵਰਗੇ ਉੱਚੇ ਜੀਵਨ ਵਾਲੇ ਬਣਾ ਦਿੱਤਾ, ਤੇ ਐਸਾ ਕਰਦਿਆਂ, ਐਸਾ ਜੀਵਨ ਬਦਲਦਿਆਂ ਉਸਨੇ ਦੇਰ ਨਾ ਲਾਈ। ਇਸ ਤੋਂ ਪਹਿਲਾਂ ਇੱਕ ਗੱਲ ਹੋਰ ਵਿਚਾਰਨ ਯੋਗ ਹੈ ਕਿ ਇਸ ਆਸਾ ਦੀ ਵਾਰ ਨੂੰ ਟੁੰਡੇ ਅਸਰਾਜਾ ਕੀ ਧੁਨੀ ਤੇ ਗਾਉਣ ਦਾ ਹੁਕਮ ਹੈ। ਟੁੰਡਾ ਅਸਰਾਜ ਕੌਣ ਸੀ? ਇਸ ਬਾਰੇ ਇੱਕ ਸਾਖੀ ਆਉਂਦੀ ਹੈ ਕਿ ਉਸ ਜ਼ਮਾਨੇ ਵਿੱਚ ਜਦੋਂ ਆਸਾ ਦੀ ਵਾਰ ਉਚਾਰਨ ਹੋਈ ਹੈ, ਟੁੰਡੇ ਅਸਰਾਜ ਦੀ ਧੁਨ ਮਸ਼ਹੂਰ ਸੀ। ਰਾਗੀ ਢਾਡੀ ਲੋਕ ਇਹ ਉਹਦੀ ਵਾਰ ਗਾਉਂਦੇ ਸਨ। ਤੇ ਉਹ ਜਿਹੜੀ ਧੁਨ ਸੀ, ਉਹ ਜਿਹੜੀ ਤਾਲ ਸੁਰ ਸੀ, ਉਸ ਅਨੁਸਾਰ ਆਸਾ ਦੀ ਵਾਰ ਗਾਉਣ ਦਾ ਹੁਕਮ ਹੈ। ਅਸਰਾਜ ਇੱਕ ਰਾਜੇ ਦਾ ਪੁੱਤਰ ਸੀ, ਜਿਸ ਦਾ ਨਾਮ ਸਾਰੰਗ ਸੀ। ਆਪਣੀ ਇਸਤਰੀ ਮਰ ਜਾਣ ਕਰਕੇ ਰਾਜਾ ਸਾਰੰਗ ਨੇ ਪਿਛਲੀ ਉਮਰ ਇੱਕ ਹੋਰ ਨਵਾਂ ਵਿਆਹ ਕਰ ਲਿਆ।
ਉਹ ਜਿਹੜੀ ਨਵੀਂ ਰਾਣੀ ਆਈ, ਉਹ ਰਾਜੇ ਦੇ ਇਸ ਪੁੱਤਰ ਉੱਤੇ, ਅਸਰਾਜ ਉੱਤੇ ਰੀਝ ਪਈ। ਉਸਨੇ ਉਸ ਨੂੰ ਬੜਾ ਭਰਮਾਉਣ ਦਾ ਯਤਨ ਕੀਤਾ, ਪਰ ਉਹ ਆਪਣੇ ਧਰਮ 'ਚ ਕਾਇਮ ਰਿਹਾ। ਜਦੋਂ ਰਾਣੀ ਦੀ ਕੋਈ ਪੇਸ਼ ਨਾ ਗਈ ਤੇ ਉਸਨੇ ਰਾਜੇ ਨਾਲ ਝੂਠੀ ਸ਼ਿਕਾਇਤ ਕਰਕੇ, ਝੂਠਾ ਦੋਸ਼ ਲਗਾ ਕੇ ਤੇ ਉਹਦੇ ਵਾਸਤੇ ਮੌਤ ਦਾ ਆਰਡਰ ਕਰਵਾ ਦਿੱਤਾ। ਪਰ ਵਜ਼ੀਰ ਕੋਈ ਬੜਾ ਰਹਿਮਦਿਲ ਸਿਆਣਾ ਸੀ, ਉਸਨੇ ਉਸਦਾ ਇੱਕ ਹੱਥ ਕੱਟ ਕੇ ਘਰੋਂ ਬਾਹਰ ਇੱਕ ਖੂਹ ਤੇ ਛੱਡ ਦਿੱਤਾ, ਜਾਨੋਂ ਨਾ ਮਾਰਿਆ। ਉਧਰੋਂ ਕਿਤੇ ਵਣਜਾਰਿਆਂ ਦਾ ਇੱਕ ਟੋਲਾ ਲੰਘਿਆ, ਉਹ ਉਸ ਨੂੰ ਲੈ ਗਏ ਤੇ ਅੱਗੇ ਜਾ ਕੇ ਕਿਸੇ ਧੋਬੀ ਕੋਲ ਵੇਚ ਗਏ। ਧੋਬੀ ਦੇ ਘਰ ਉਹ ਅਸਰਾਜ ਪਲਿਆ, ਵੱਡਾ ਹੋਇਆ। ਵੱਡਾ ਹੋ ਕੇ ਤੇ ਉਸ ਇਲਾਕੇ ਦਾ ਜਿਹੜਾ ਰਾਜਾ ਸੀ, ਉਹ ਬਿਰਧ ਹੋ ਗਿਆ ਦਾ ਸੀ ਤੇ ਉਸ ਦੀ ਥਾਂ ਤੇ ਦੂਜਾ ਰਾਜਾ ਲੱਭਦੇ ਪਏ ਸਨ ਤੇ ਕਿ ਦੂਆ ਰਾਜਾ ਕੌਣ ਬਣਾਇਆ ਜਾਏ, ਰਾਜਾ ਮਰ ਗਿਆ ਸੀ। ਤੇ ਲੋਕਾਂ ਨੇ ਆਖਿਆ ਵੀ ਜਿਹੜਾ ਸਵੇਰੇ ਉੱਠ ਕੇ ਸ਼ਹਿਰ ਦਾ ਬਾਹਰਲੀ ਫਸੀਲ ਦਾ ਦਰਵਾਜ਼ਾ ਖੋਲ੍ਹੇਗਾ, ਉਸੇ ਨੂੰ ਰਾਜਾ ਬਣਾ ਦਿੱਤਾ ਜਾਏ। ਐਸੀ ਕੁਦਰਤ ਹੋਈ ਕਿ ਅਸਰਾਜ ਜਿਸ ਧੋਬੀ ਦੇ ਘਰ ਸੀ, ਉਹ ਧੋਬੀ ਦਾ ਬੈਲ ਕਿਤੇ ਗੁੰਮ ਗਿਆ ਸੀ। ਉਹਨੂੰ ਢੂੰਡਦਾ ਢੂੰਡਦਾ ਸਵੇਰੇ ਆ ਕੇ ਉਸਨੇ ਪਹਿਲਾਂ ਬੂਹਾ ਖੜਕਾਇਆ, ਬੂਹਾ ਖੋਲ੍ਹਿਆ ਤੇ ਲੋਕਾਂ ਨੇ ਉਸ ਨੂੰ ਰਾਜਾ ਬਣਾ ਦਿੱਤਾ, ਕਿਉਂਕਿ ਰਾਜੇ ਦਾ ਪੁੱਤਰ ਸੀ, ਉਹਦੇ ਵਿੱਚ ਰਾਜ ਪਾਟ ਚਲਾਉਣ ਦੀ ਅੰਦਰ ਜਿਹੜੀ ਸੰਸਕਾਰ ਮੌਜੂਦ ਸਨ। ਉਸਨੇ ਰਾਜ ਬੜਾ ਸੋਹਣਾ ਚਲਾਇਆ ਤੇ ਉਹਦਾ ਰਾਜ ਬੜਾ ਤਰੱਕੀ ਕਰਦਾ ਗਿਆ। ਤੇ ਦੂਜੇ ਪਾਸੇ ਜਿਹੜਾ ਉਹਦੇ ਪਿਤਾ ਦਾ ਰਾਜ ਸੀ, ਉੱਥੇ ਕੋਈ ਅਨਾਜ ਦੀ ਕਹਿਤ ਪੈ ਗਿਆ ਤੇ ਉਹਦੇ ਇਲਾਕੇ ਦੇ ਬੰਦੇ ਅਨਾਜ ਬਾਹਰੋਂ ਇਕੱਠਾ ਕਰਦੇ ਹੋਏ ਇਸ ਰਾਜੇ ਤੱਕ ਵੀ ਮਦਦ ਵਾਸਤੇ ਪਹੁੰਚੇ ਅਸਰਾਜ ਕੋਲ। ਤੇ ਜਦੋਂ ਅਸਰਾਜ ਨੇ ਆਪਣੇ ਵਜ਼ੀਰਾਂ ਨੂੰ ਪਛਾਣ ਲਿਆ ਤੇ ਉਹ ਜਾਣ ਪਛਾਣ ਹੋਈ ਤੇ ਉਹ ਵਜ਼ੀਰ ਬੜਾ ਖੁਸ਼ ਹੋਇਆ ਕਿ ਇਹ ਤੇ ਮੁੜ ਰਾਜਾ ਬਣ ਬੈਠਾ ਹੈ। ਤੇ ਉਸਨੇ ਆ ਕੇ ਅਸਰਾਜ ਦੇ ਪਿਤਾ ਨੂੰ ਗੱਲ ਸੁਣਾਈ। ਉਹ ਵੀ ਬਿਰਧ ਹੋ ਚੁੱਕਿਆ ਸੀ, ਉਸ ਨੂੰ ਵੀ ਹੁਣ ਜ਼ਰੂਰਤ ਸੀ ਆਪਣਾ ਉੱਤਰਾਧਿਕਾਰੀ ਚੁਣਨ ਦੀ। ਤੇ ਉਸਨੇ ਵਜ਼ੀਰਾਂ ਦੀ ਸਲਾਹ ਤੇ ਅਸਰਾਜ ਨੂੰ ਬੁਲਾ ਲਿਆ ਤੇ ਮੁੜ ਸਾਰਾ ਆਪਣਾ ਰਾਜ ਪਾਟ ਉਸ ਨੂੰ ਸੌਂਪਿਆ। ਉਸ ਅਸਰਾਜ ਦੀ ਜਿਹੜੀ ਇਹ ਕਹਾਣੀ ਹੈ, ਇਸ ਨੂੰ ਵਾਰ ਦੇ ਰੂਪ ਵਿੱਚ ਲੋਕ ਗਾਇਆ ਕਰਦੇ ਸਨ। ਜਿਸ ਧੁਨ ਤੇ ਉਹ ਗਾਉਂਦੇ ਸਨ, ਉਸ ਧੁਨ ਤੇ ਇਹ ਆਸਾ ਦੀ ਵਾਰ ਨੂੰ ਗਾਉਣ ਦਾ ਜਿਹੜਾ ਹੈ ਉਹ ਗੁਰੂ ਸਾਹਿਬ ਨੇ ਹੁਕਮ ਕੀਤਾ ਹੈ। ਤੋ ਇਸ ਤੋਂ ਬਾਅਦ ਪਹਿਲਾ ਸ਼ਲੋਕ ਆਉਂਦਾ ਹੈ, ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ ਵਾਰ। ਇੱਕ ਦਿਹਾੜੀ ਵਿੱਚ, ਇੱਕ ਦਿਨ ਵਿੱਚ ਮੈਂ ਸੈਂਕੜੇ ਵਾਰ ਆਪਣੇ ਗੁਰੂ ਤੋਂ ਬਲਿਹਾਰ ਜਾਵਾਂ, ਸਦਕੇ ਜਾਵਾਂ। ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਜਿਸ ਨੇ ਸਧਾਰਨ ਇਨਸਾਨਾਂ ਨੂੰ ਆਪਣਾ ਉੱਚਾ ਸੁੱਚਾ ਉਪਦੇਸ਼ ਦੇ ਕੇ, ਆਪਣੇ ਉਪਦੇਸ਼ ਅਨੁਸਾਰ ਜੀਵਨ ਕਮਵਾ ਕੇ ਉਹਨਾਂ ਨੂੰ ਦੇਵਤੇ ਬਣਾ ਦਿੱਤਾ, ਉੱਚੇ ਸੁੱਚੇ ਜੀਵਨ ਵਾਲਾ ਮਹਾਨ ਵਿਅਕਤੀ ਬਣਾ ਦਿੱਤਾ। ਮਹਿਲਾ ਦੂਜਾ, ਅੱਗੇ ਫਿਰ ਦੂਜੇ ਗੁਰੂ ਜੀ ਦਾ ਸ਼ਲੋਕ ਆ ਗਿਆ। ਜੇ ਸੋ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ। ਜੇ ਸੈਂਕੜੇ ਹੀ ਚੰਦਰਮਾ ਚੜ੍ਹ ਜਾਣ, ਹਜ਼ਾਰਾਂ ਸੂਰਜ ਚੜ੍ਹ ਜਾਣ, ਇਤਨਾ ਚਾਨਣਾ ਹੋ ਜਾਏ ਤੇ ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਇੰਨਾ ਚਾਨਣ ਵੀ ਹੋਣ ਦੇ ਬਾਵਜੂਦ, ਇਤਨੀ ਰੋਸ਼ਨੀ ਹੋਣ ਦੇ ਬਾਵਜੂਦ ਜੇ ਗੁਰੂ ਦਾ ਗਿਆਨ ਪ੍ਰਾਪਤ ਨਾ ਕੀਤਾ ਜਾਏ ਤੇ ਬੰਦੇ ਦੀ ਮੱਤ ਅਗਿਆਨਤਾ ਦੇ ਹਨੇਰੇ ਵਿੱਚ ਹੀ ਰਹਿੰਦੀ ਹੈ। ਉਹ ਉਹੋ ਜਿਹੇ ਕੰਮ ਕਰਦਾ ਹੈ ਜਿਵੇਂ ਕੋਈ ਹਨੇਰੇ ਵਿੱਚ ਠੇਡੇ ਖਾਂਦਾ ਹੈ। ਇਸ ਤਰ੍ਹਾਂ ਉਸ ਨੂੰ ਚੰਗੀ ਜੀਵਨ ਜਾਚ ਨਹੀਂ ਆਉਂਦੀ, ਜੀਵਨ ਜਿਉਣ ਦੇ ਢੰਗ ਨਹੀਂ ਆਉਂਦੇ। ਉਹ ਉਹ ਕੰਮ ਕਰਦਾ ਰਹਿੰਦਾ ਹੈ ਜਿਹੜੇ ਕੋਈ ਹਨੇਰੇ ਵਿੱਚ ਟੱਕਰਾਂ ਮਾਰ ਕੇ ਕਰਦਾ ਹੈ, ਜੀਵਨ ਸਫਲ ਨਹੀਂ ਕਰ ਸਕਦਾ। ਗੁਰੂ ਤੋਂ ਬਿਨਾਂ ਘੁੱਪ ਹਨੇਰਾ ਹੀ ਹੈ। ਬਾਹਰਲੀ ਰੋਸ਼ਨੀ ਜਿਹੜੀ ਹੈ, ਆਤਮ ਗਿਆਨ ਜਾਂ ਪ੍ਰਕਾਸ਼ ਹੈ, ਉਹ ਨਹੀਂ ਕਰ ਸਕਦੀ। ਫਿਰ ਮਹਿਲਾ ਪਹਿਲਾ, ਪਹਿਲੇ ਗੁਰੂ ਜੀ ਦਾ ਸ਼ਲੋਕ, ਨਾਨਕ ਗੁਰੂ ਨਾ ਚੇਤਨੀ ਮਨ ਆਪਣੇ ਸੁਚੇਤ। ਜਿਹੜੇ ਬੰਦੇ ਆਪਣੇ ਗੁਰੂ ਦੀ ਗੱਲ ਨਹੀਂ ਚੇਤਦੇ, ਗੁਰੂ ਦੀ ਗੱਲ ਤੇ ਵਿਸ਼ਵਾਸ ਨਹੀਂ ਕਰਦੇ, ਗੁਰੂ ਦੇ ਹੁਕਮ ਅਨੁਸਾਰ ਜੀਵਨ ਨਹੀਂ ਜਿਉਂਦੇ ਤੇ ਆਪਣੇ ਮਨ 'ਚ ਬੜੇ ਸਿਆਣੇ ਬਣੇ ਬਣੇ ਫਿਰਦੇ ਨੇ, ਉਹਨਾਂ ਨੂੰ ਦੁਨਿਆਵੀ ਵਿੱਦਿਆ, ਦੁਨਿਆਵੀ ਕਿਸੇ ਕਾਬਲੀਅਤ ਦਾ ਹੀ ਮਾਣ ਹੈ। ਛੁੱਟੇ ਤਿਲ ਬੁਆੜ ਜਿਉ ਸੁੰਝੇ ਅੰਦਰ ਖੇਤ। ਕਿਸੇ ਖੇਤ ਅੰਦਰ ਉਹ ਤਿਲ ਜਿਹੜੇ ਨਖਸਮੇ ਛੱਡ ਦਿੱਤੇ ਜਾਣ, ਚੰਗਾ ਉਹਨਾਂ ਵਿੱਚ ਦਾਣਾ ਨਾ ਹੋਣ ਦੇ ਕਾਰਨ ਕਈ ਵਾਰ ਜ਼ਿਮੀਂਦਾਰ ਨਹੀਂ ਵੱਢਦੇ ਉਹਨਾਂ ਨੂੰ, ਫਿਰ ਆਮ ਕੰਮੀ ਲੋਕ ਜਿਹੜੇ ਨੇ ਜਾ ਕੇ ਜਲਾਉਣ ਵਾਸਤੇ ਉਹਨਾਂ ਦੀ ਜਿਹੜੀ ਤਣੇ ਨੇ ਉਹ ਲੈ ਆਉਂਦੇ ਨੇ ਸਾੜਨ ਵਾਸਤੇ। ਤੋ ਛੁੱਟੇ ਤਿਲ ਬੁਆੜ ਜਿਉ ਸੁੰਝੀ ਅੰਦਰ ਖੇਤ, ਜਿਵੇਂ ਉਹ ਨਖਸਮੇ ਤਿਲ, ਬੁਆੜ ਤਿਲ ਖੇਤ ਵਿੱਚ ਛੁੱਟੇ ਰਹਿ ਜਾਂਦੇ ਨੇ ਤੇ ਉਹਨਾਂ ਨੂੰ ਆਪਣਾ ਮਾਲਕ ਨਹੀਂ ਵੱਢਦਾ, ਫਿਰ ਖੇਤਾਂ ਅੰਦਰ ਛੁੱਟਿਆਂ ਕਹੋ ਨਾਨਕ ਸੋ ਨਾਉ। ਆਪਣਾ ਖਸਮ ਛੱਡ ਜਾਂਦਾ, 100 ਖਸਮ ਉਹਨਾਂ ਦੇ ਹੋਰ ਬਣ ਜਾਂਦੇ ਨੇ, ਜਿਹੜੇ ਉਹਨਾਂ ਨੂੰ ਤੋੜ ਭੰਨ ਕੇ ਲੈ ਜਾਂਦੇ ਨੇ ਬਾਲਣ ਵਾਸਤੇ, ਜਲਾਉਣ ਵਾਸਤੇ। ਤੇ ਉਹਨਾਂ ਦੇ ਇੱਕ ਖਸਮ ਤੋਂ ਵਿਛੜੇ ਦੇ ਕਾਰਨ, ਕੋਈ ਖਸਮ ਦੇ ਕੰਮ ਨਾ ਹੋਣ ਦੇ ਕਾਰਨ ਸੈਂਕੜੇ ਖਸਮ ਉਹਨਾਂ ਦੇ ਆ ਬਣਦੇ ਨੇ। ਫਲੀਏ ਫੁੱਲੀਏ ਬੋਪੜੇ ਭੀ ਧਾਨ ਵਿੱਚ ਸੁਆਹ। ਉਹਨਾਂ 'ਚੋਂ ਕੁਝ ਤਿਲਾਂ ਵਿੱਚੋਂ ਕੁਝ ਜਿਹੜੇ ਦਾਣੇ ਅਗਰ ਕਿਰ ਜਾਣ ਕਿਤੇ ਤੇ ਮੌਸਮੀ ਬਾਰਿਸ਼ ਪੈਣ ਨਾਲ ਉਹ ਜੰਮ ਵੀ ਪੈਂਦੇ ਨੇ, ਮੁੜ ਕੇ ਹਰੇ ਭਰੇ ਬੂਟੇ ਵੀ ਜਾਂਦੇ ਨੇ, ਪਰ ਉਹਨਾਂ ਦੇ ਵਿੱਚ ਫਲੀਆਂ ਵਿੱਚ ਸੁਆਹ ਹੀ ਹੁੰਦੀ ਹੈ, ਉਹਨਾਂ ਦਾਣਾ ਨਹੀਂ ਪੈਂਦਾ। ਫਲੀਏ ਫੁੱਲੀਏ ਬਪੁੜੇ ਵਿਚਾਰੇ ਫਲਦੇ ਫੁੱਲਦੇ ਵੀ ਹਨ, ਭੀ ਧਾਨ ਵਿੱਚ ਸੁਆਹ, ਪਰ ਉਹਨਾਂ ਫਲੀਆਂ ਵਿੱਚ ਦਾਣੇ ਨਹੀਂ ਪੈਂਦੇ। ਇਸ ਤਰ੍ਹਾਂ ਜਿਹੜਾ ਬੰਦਾ ਬੇਗੁਰਾ ਹੈ, ਨਿਗੁਰਾ ਹੈ, ਗੁਰੂ ਦੀ ਗੱਲ ਨਹੀਂ ਚੇਤਦਾ, ਗੁਰੂ ਦੇ ਉਪਦੇਸ਼ ਦੀ ਕਮਾਈ ਨਹੀਂ ਕਰਦਾ, ਉਹ ਵੀ ਉਹਨਾਂ ਨਖਸਮੇ ਪਏ ਤਿਲਾਂ ਵਾਂਗ ਇੱਕ ਖਸਮ ਦਾ ਨਹੀਂ ਬਣਦਾ। ਇਸ ਵਾਸਤੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਆਸ਼ਾ, ਤ੍ਰਿਸ਼ਨਾ ਆਦਿ ਕਈ ਕਿਸਮ ਦੇ ਵਿਕਾਰ ਉਹਦੇ ਖਸਮ ਆ ਬਣਦੇ ਨੇ, ਜਿਹੜੇ ਉਸ ਨੂੰ ਵਿਕਾਰਾਂ ਵਾਲੇ ਪਾਸੇ ਧੱਕ ਕੇ ਉਹਦਾ ਜੀਵਨ ਖੁਆਰ ਕਰਦੇ ਨੇ। ਤੋ ਇਸ ਲਈ ਗੁਰੂ ਜੀ ਇਹਨਾਂ ਸ਼ਲੋਕਾਂ ਵਿੱਚ ਪਹਿਲੇ ਇਹ ਦ੍ਰਿੜ ਕਰਾਉਂਦੇ ਨੇ ਕਿ ਗੁਰੂ ਦੀ ਕੀ ਮਹੱਤਤਾ ਹੈ ਜੀਵਨ ਵਿੱਚ, ਗੁਰੂ ਤੋਂ ਬਿਨਾਂ ਜੀਵਨ ਕੈਸਾ ਹੈ। ਇਸ ਤੋਂ ਬਾਅਦ ਅੱਗੇ ਪੌੜੀ ਹੈ, ਆਪਿ ਨੇ ਆਪ ਸਾਜਿਓ, ਆਪਿ ਨੇ ਰਚਿਓ ਨਾਉ। ਪ੍ਰਭੂ ਨੇ ਪਹਿਲੇ ਆਪਣਾ ਆਪ ਆਪ ਹੀ ਸਾਜਿਆ, ਸੈਭੰ ਆਪਣੇ ਆਪ ਤੋਂ ਹੋਇਆ। ਆਪਿ ਨੇ ਰਚਿਓ ਨਾਉ, ਫਿਰ ਆਪ ਹੀ ਉਸਨੇ ਆਪਣੀ ਵਡਿਆਈ ਬਣਾਈ। ਉਹਦੇ ਜਿਹੜੇ ਗੁਣ ਹਨ, ਵਡਿਆਈ ਹੈ, ਉਹ ਉਸਨੇ ਆਪ ਹੀ ਬਣਾਈ ਹੈ। ਦੂਈ ਕੁਦਰਤ ਸਾਜੀ ਹੈ। ਦੂਜੇ ਨੰਬਰ ਤੇ ਫਿਰ ਉਸਨੇ ਕੁਦਰਤ ਨੂੰ ਸਜਾਏ, ਕੁਦਰਤ ਬਣਾਈ, ਦਿਸਦਾ ਸੰਸਾਰ। ਕੁਦਰਤ ਤੋਂ ਭਾਵ ਉਹਦਾ ਸਰਗੁਣ ਰੂਪ, ਦਿਸਦਾ ਸੰਸਾਰ। ਕਰ ਆਸਣ ਡਿਠੋ ਚਾਉ। ਇਸ ਸਾਰੀ ਸ੍ਰਿਸ਼ਟੀ ਨੂੰ ਬਣਾ ਕੇ, ਕੁਦਰਤ ਨੂੰ ਬਣਾ ਕੇ ਵਿੱਚ ਆਪਣਾ ਆਸਣ ਵੀ ਜਮਾ ਲਿਆ, ਆਪਣੀ ਜੋਤ ਵੀ ਹਰ ਜੀਵ ਦੇ ਵਿੱਚ ਟਿਕਾ ਕੇ ਉਹ ਆਪ ਹੀ ਸੰਸਾਰ ਦੀ ਸਾਰੀ ਖੇਡ ਦੇਖ ਰਿਹਾ ਹੈ। ਆਪਣਾ ਹੀ ਉਸਦਾ ਹੀ ਇਹ ਚਾਉ ਹੈ, ਆਸਣ ਡਿਠੋ ਚਾਉ। ਉਹ ਚਾਉ ਨਾਲ ਇਸ ਸਾਰੀ ਲੁਕਾਈ ਦੀ, ਸਾਰੀ ਕੁਦਰਤ ਦੀ ਸੰਭਾਲ ਵੀ ਉਹ ਆਪ ਹੀ ਕਰਦਾ ਹੈ, ਇਸ ਵਿੱਚ ਆਪ ਹੀ ਸਮਾਇਆ ਹੋਇਆ ਹੈ।
ਦਾਤਾ ਕਰਤਾ ਆਪ ਤੂੰ, ਦਾਤਾਂ ਦੇਣ ਵਾਲਾ ਉਹ ਆਪ ਹੀ ਹੈ, ਸਾਰੀ ਸ੍ਰਿਸ਼ਟੀ ਦਾ ਕਰਤਾ ਵੀ ਆਪ ਹੀ ਹੈ। ਤੁਸ ਦੇਵੇਂ ਕਰੇ ਪਸਾਉ। ਉਹ ਖੁਸ਼ ਹੋ ਕੇ ਸਾਰੇ ਜੀਵਾਂ ਨੂੰ ਉਹਨਾਂ ਦੀ ਜ਼ਰੂਰਤਾਂ ਪੂਰੀਆਂ ਕਰਦਾ, ਸਾਰੀਆਂ ਦਾਤਾਂ ਬਖਸ਼ਦਾ ਹੈ। ਤੇ ਉਹ ਸਾਰਾ ਇਹ ਪਸਾਰਾ ਜਿਹੜਾ ਹੈ, ਇਹ ਉਸੇ ਦਾ ਖਿਲਾਰਿਆ ਹੋਇਆ ਹੈ, ਇਹ ਸਾਰਾ ਪਸਾਰਾ ਹੈ। ਤੂੰ ਜਾਣੋਈ ਸਭ ਸੈ, ਦੇ ਲੈਸੇਂ ਜਿੰਦ ਕੁਆਉ। ਤੂੰ ਸਾਰਿਆਂ ਦੇ ਹਿਰਦੇ ਦੀ ਜਾਣਦਾ ਹੈ, ਅੰਦਰ ਦੇ ਵਲਵਲੇ ਖਿਆਲ ਜੋ ਅੰਦਰ ਉੱਠਦੇ ਨੇ, ਉਹ ਵੀ ਤੂੰ ਸਾਰੇ ਜਾਣਦੇ। ਤੂੰ ਜਾਣੋਈ ਸਭ ਸੈ, ਸਭਨਾਂ ਤੂੰ ਜਾਣਨ ਵਾਲਾ ਹੈ। ਦੇ ਲੈਸੇਂ ਜਿੰਦ ਕੁਆਉ। ਇਹ ਜਿੰਦੜੀ ਦੇ ਕੇ ਮੁੜ ਕੇ ਲੈ ਵੀ ਲੈਂਦਾ ਹੈ। ਜਿੰਦ ਅਤੇ ਜਿੰਦ ਦਾ ਕੁਆਉ, ਸਰੀਰ ਅਤੇ ਜਿੰਦ ਇਹ ਵਾਪਸ ਲੈ ਵੀ ਲੈਂਦਾ ਹੈ। ਕਰ ਆਸਨ ਡਿਠੋ ਚਾਉ। ਉਸਨੇ ਆਪ ਇਹ ਸਾਰੀ ਸ੍ਰਿਸ਼ਟੀ ਰਚ ਕੇ ਇਹਦੇ 'ਚ ਆਪਣਾ ਆਸਨ ਜਗ੍ਹਾ ਜਮਾ ਕੇ ਸਾਰੇ ਸੰਸਾਰ ਦੀ ਖੇਡ ਉਹ ਆਪ ਹੀ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਈ। ਸਾਰੇ ਸਰੀਰ ਨਹੀਂ, ਉਹ ਆਪ ਹੀ ਸੰਸਾਰ ਦੀ ਸਾਰੇ ਕਾਰ ਵਿਹਾਰ ਕਰਕੇ, ਸਾਰੇ ਸੰਸਾਰ ਦੀ ਸੰਭਾਲ ਕਰਕੇ ਇਹ ਕਰ ਆਸਨ ਡਿਠੋ ਚਾਉ। ਇਹ ਉਸਦਾ ਆਪਣਾ ਇੱਕ ਰਜ਼ਾ ਹੈ ਕਿ ਇਹ ਉਸਨੂੰ ਇੱਕ ਚਾਅ ਹੈ ਕਿ ਇਸ ਖੇਲ ਨੂੰ ਉਹ ਆਪ ਹੀ ਚਲਾ ਰਿਹਾ ਹੈ। ਤੋ ਇੱਥੇ ਇੱਕ ਚੀਜ਼ ਸਪਸ਼ਟ ਹੋ ਜਾਏ, ਕਈ ਲੋਕ ਕਹਿੰਦੇ ਨੇ ਬਸ ਕੁਦਰਤੀ ਪਰਮਾਤਮਾ ਹੈ। ਕੁਦਰਤ ਪਰਮਾਤਮਾ ਨਹੀਂ, ਕੁਦਰਤ ਪਰਮਾਤਮਾ ਦੀ ਰਚਨਾ ਹੈ। ਇਹ ਕੁਦਰਤ ਬਿਨਸ ਵੀ ਸਕਦੀ ਹੈ, ਉਹ ਇਸ ਸ੍ਰਿਸ਼ਟੀ ਨੂੰ ਮੁੜ ਕੇ ਨਾਸ ਵੀ ਕਰ ਸਕਦਾ, ਮੁੜ ਸਰਗੁਣ ਤੋਂ ਨਿਰਗੁਣ ਰੂਪ ਹੋ ਸਕਦਾ ਹੈ। ਤੇ ਇਹਦਾ ਮਤਲਬ ਇਹ ਨਹੀਂ ਕਿ ਜਦੋਂ ਕੁਦਰਤ ਨਾਸ ਹੋ ਜਾਏਗੀ ਤੇ ਕੁਦਰਤ ਪਰਮਾਤਮਾ, ਫਿਰ ਕੁਦਰਤ ਨਾਸ ਹੋਈ ਤੇ ਪਰਮਾਤਮਾ ਵੀ ਨਾਸ ਹੋ ਜਾਏਗਾ, ਖਤਮ ਹੋ ਜਾਏਗਾ। ਐਸਾ ਨਹੀਂ ਹੈ। ਕੁਦਰਤ ਉਸਦੀ ਸਾਜੀ ਹੋਈ ਚੀਜ਼ ਹੈ, ਉਸਦੀ ਰਚਨਾ ਹੈ। ਉਹ ਕੁਦਰਤ ਉਸਦਾ ਸਰਗੁਣ ਰੂਪ ਹੈ। ਉਹਦਾ ਜਿਹੜਾ ਵਾਸਤਵਿਕ ਰੂਪ ਹੈ, ਉਹ ਨਿਰਗੁਣ ਰੂਪ ਹੈ, ਜਿਹੜਾ ਕਦੇ ਨਾਸ਼ ਨਹੀਂ ਹੁੰਦਾ, ਅਜੂਨੀ ਹੈ, ਸਦਾ ਵਾਸਤੇ ਕਾਇਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।